ਦਿਨ ਚੜ੍ਹਦਿਆਂ ਹੀ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਖੁੱਥੀ ਵਿਖੇ ਵਾਪਰੀ ਆ। ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋਲ ਪਿੰਡ ਖੁੱਥੀ ਵਿਖੇ ਰਹਿ ਰਹੀ ਸੀ ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਅਦ ਵਿੱਚ ਪੈਸਕੋ ਜੇਲ੍ਹ ਵਿੱਚ ਨੌਕਰੀ ਕਰਦਾ ਸੀ, ਉਸ ਵੱਲੋਂ ਸਵੇਰੇ ਕਰੀਬ 3:15 ਵਜੇ ਆ ਕੇ ਪਿੰਡ ਖੁੱਥੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਓ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨੂੰ ਤੜਕੇ ਸਾਰ 3:15 ਵਜੇ ਆ ਕੇ ਜਿਹੜੇ ਆ ਅੰਨ੍ਹੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ। ਉੱਧਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਸਾਬਕਾ ਫੌਜੀ ਸੀ ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹੱਤਿਆ ਕਰ ਲਈ ਗਈ ਆ। ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਖੁੱਥੀ ਵਿਖੇ, ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੇ ਆ ਅੰਧੇ ਧੁੰਦ ਆ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮੈਂ ਕੈਮਰਾਮੈਨ ਕਹਿੰਦਾ ਨਿਸ਼ਾਨ ਵੀ ਦੱਸੇ ਜਾਣ, ਜਿੱਥੇ ਪੁਲਿਸ ਵੱਲੋਂ ਆ ਕੇ ਮੌਕੇ ਤੇ ਸਾਰੇ ਗੋਲੀਆਂ ਦੇ ਨਿਸ਼ਾਨ ਜਿਹੜੇ ਪਏ ਆ। ਉਸ ਵੱਲੋਂ ਜਿਹੜੀ ਆ ਵਾਰਦਾਤ ਜਿਹੜੀ ਕਾਫੀ ਵੱਡੀ ਦਿੱਤੀ ਗਈ ਆ, ਵਾਰਦਾਤ ਨੂੰ ਕਾਫੀ ਵੱਡਾ ਅੰਜਾਮ ਦਿੱਤਾ ਗਿਆ ਹੈ ਔਰ ਅੰਦਰ ਵੇਖਿਆ ਜਾਵੇ ਤਾਂ ਕਾਫੀ ਜਿਹੜਾ ਖੂਨ ਖਰਾਬਾ ਹੋਇਆ ਪਿਆ ਹੈ। ਇਸ ਮੌਕੇ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਕੀ ਸਾਰੀ ਘਟਨਾ ਔਰ ਕਿਵੇਂ ਕਿੰਨੇ ਵਜੇ ਵਾਪਰੀ। ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ।
ਕੀ ਸਾਰੀ ਇਹ ਘਟਨਾ ਵਾਪਰੀ ਹੈ ਜੀ?
ਇਹ ਵਾਪਰੀ ਹੈ ਸੁਬਾਹ ਦੀ ਗੱਲ ਹੈ ਜੀ। ਦੇਖੋ, 3:25 ਦਾ, 26 ਮਿੰਟ ਦਾ ਟਾਈਮ ਸੀਗਾ।
ਜੀ।
ਹੈ ਕਿ ਨਹੀਂ? ਉਦੋਂ ਫਾਇਰ ਦੀ ਆਵਾਜ਼ ਆਈ ਹੈ।
ਜੀ।
ਜਿਹੜੇ ਲਾਗੇ ਮੇਰਾ ਘਰ ਸੀ 200-250 ਮੀਟਰ ਦੂਰ ਆ।
ਜੀ।
ਜਿਹੜੇ ਲਾਗੇ ਗੁਆਂਢੀ ਉਹ ਇਕੱਠੇ ਹੋ ਗਏ ਸਾਰੇ।
ਜੀ।
ਵੀ ਗੱਲ ਕਿੱਥੋਂ ਆਈ ਆ? ਜਿਹੜਾ ਬੰਦਾ ਗੋਲੀ ਚਲਾਉਣ ਵਾਲਾ ਸੀ ਉਹ ਫਰਾਰ ਜੋ ਵਿੱਚੋਂ ਹੈ।
ਜੀ।
ਫਰਾਰ ਉਹ ਚੱਲ ਗਿਆ ਇੱਥੋਂ। ਜਦੋਂ ਅਸੀਂ ਆਣ ਕੇ ਵੇਖਿਆ, ਅੰਦਰੋਂ ਗੇਟ ਬੰਦ ਸੀਗਾ।
ਅੱਛਾ ਜੀ।
ਅਸੀਂ ਆਪਣੀ ਭਰਜਾਈ ਜੀ ਨੂੰ, ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰੀਆਂ ਨੇ।
ਜੀ, ਜੀ।
ਉਹਨਾਂ ਨਾਲ ਲੈ ਕੇ ਆਵਾਜ਼ਾਂ ਮਾਰੀਆਂ, ਉਹ ਕੋਈ ਨਹੀਂ ਬੋਲਿਆ।
ਜੀ।
ਅੰਦਰ ਸੁੰਨਸਾਨ ਸੀ, ਐਨ ਚੁੱਪਚਾਪ ਹੀ।
ਜੀ।
ਬੜਾ ਜ਼ੋਰ ਲਾਇਆ, ਫਿਰ ਸਰਪੰਚ ਨਾਲ ਗੱਲਬਾਤ ਕੀਤੀ ਵੀ ਪੁਲਿਸ ਨੂੰ ਫੋਨ ਕਰੋ, ਅਸੀਂ ਗੇਟ ਖੋਲੀਏ।
ਜੀ।
ਉਹਨਾਂ ਕਿਹਾ ਵੀ ਤੁਸੀਂ ਦਰਵਾਜ਼ਾ ਖੋਲੋ।
ਜੀ।
ਅਸੀਂ ਘਰ ਬਾਹਰੋਂ ਪੌੜੀ ਲਿਆ ਕੇ ਕੰਧ ਟੱਪ ਕੇ ਅੰਦਰੋਂ ਗੇਟ ਦਾ ਜਿੰਦਾ ਤੋੜਿਆ।
ਜੀ। ਜੀ।
ਜਿੰਦਾ ਤੋੜ ਕੇ ਅੰਦਰ ਆਏ, ਉਹ ਦਰਵਾਜ਼ੇ ਥਾਣੀ ਆਇਆ।
ਜੀ।
ਲੋਬੀ ਦੇ ਬੂਹੇ ਸਾਹਮਣੇ ਜਦੋਂ ਵੇਖਿਆ ਤਾਂ ਉਹਨਾਂ ਦੋਵਾਂ ਡੈੱਡ ਬੋਡੀਆਂ ਖੂਨ ਲੱਥਪੱਥ ਪਈਆਂ ਸੀਗੀਆਂ।
ਜੀ।
ਹਾਂਜੀ, ਇਹਨਾਂ ਦੇ ਮੋਬਾਈਲ ਥੱਲੇ ਡਿੱਗੇ ਪਏ ਨਾਲ ਸੀਗੇ।
ਜੀ।
ਹਾਂਜੀ, ਉਦੋਂ ਬਾਅਦ ਫਿਰ ਅਸੀਂ ਉਹਨਾਂ ਕੋਲ ਐਡਮਿਸ਼ਨ ਲਈ ਵੀ ਅਸੀਂ ਵੀ ਜਾਲੀ ਦਾ ਦਰਵਾਜ਼ਾ ਤੋੜ ਦਈਏ। ਫਿਰ ਅਸੀਂ ਜਾਲੀ ਦਾ ਦਰਵਾਜ਼ਾ ਤੋੜ ਕੇ ਫਿਰ ਐਂਟਰ ਕੀਤਾ ਜੀ।
ਜਿਹੜੀ ਘਟਨਾ ਵਾ, ਜੇ ਗੱਲ ਕੀਤੀ ਜਾਵੇ ਤਾਂ ਕੱਲਾ ਹੀ ਫੌਜੀ ਜਿਹੜਾ ਆਇਆ ਸੀ ਔਰ ਕੋਈ ਹੋਰ ਵੀ ਉਹਦੇ ਨਾਲ ਸੀ ਔਰ ਅੰਦਰ ਜਿਹੜਾ ਆ ਕੇ ਕਿੱਦਾਂ ਇਹ ਘਟਨਾ ਨੂੰ ਸਾਰਾ ਅੰਜਾਮ ਦਿੱਤਾ?
ਇਹਦਾ ਕੋਈ ਪਤਾ ਨਹੀਂ ਲੱਗਦਾ ਕਿ ਉਹ ਕੰਧ ਟੱਪ ਕੇ ਵੜਿਆ ਜਾਂ ਗੇਟ ਟੱਪ ਕੇ ਵੜਿਆ।
ਜੀ।
ਹਾਂਜੀ, ਉਹ ਜਿਹੜਾ ਸੀਸੀਟੀਵੀ ਫੁਟੇਜ ਆਉਂਦੀ ਆ, ਉਹ ਦਿਸਦਾ ਜ਼ਰੂਰ ਆ।
ਜੀ।
ਦਿਸਦਾ ਜ਼ਰੂਰ, ਸੀਸੀਟੀਵੀ ਕੈਮਰੇ ਲੱਗ ਉਹਦਾ ਹੱਥ ਜਾਂਦਾ, ਹੱਥ ਤੋਂ ਉਹ ਖਿੱਚਦਾ ਨੂੰ।
ਹਾਂਜੀ।
ਉਹ ਕੈਮਰਾ ਬਾਹਰ ਪਿਆ, ਗਲੀ 'ਚ ਪਿਆ।
ਅੱਛਾ ਜੀ।
ਉਹਦੇ ਬਾਅਦ 'ਚ ਸਿਰਫ ਫਾਇਰ ਹੁੰਦਾ ਪਿਆ, ਉਦੋਂ ਬਾਅਦ ਹੀ ਲਾਈਟ ਉਹਨਾਂ ਆਫ ਕਰ ਚੁੱਕੀ।
ਕਿੰਨੇ ਫਾਇਰ ਦੀ ਜਿਹੜੀ ਆਵਾਜ਼ ਸੁਣੀ ਸੁਣਾਈ ਗਈ ਹੈ ਜਿਹੜੀ ਕਿੰਨੇ?
ਇੱਥੋਂ ਜੀ ਇਹ ਸੁਣਾਈ ਤੋਂ ਕਾਫੀ AK-47 ਦਾ ਫਾਇਰ ਆ ਇੱਕਦਮ ਹੋਇਆ, ਪਰ ਲੇਕਿਨ ਜਦੋਂ ਬਾਹਰ ਪੁਲਿਸ ਨੇ ਕਵਰ ਕੀਤਾ, ਇਹ 8 ਰਾਉਂਡ ਚੱਲੇ ਹੋਏ ਸੀਗੇ।
ਅੱਛਾ ਜੀ।
ਇੱਕ ਅਣਚੱਲਿਆ ਰਾਉਂਡ ਮਿਲਿਆ, 9 ਰਾਉਂਡ ਮਿਲਿਆ।
ਅੱਛਾ ਜੀ।
ਹਾਂਜੀ, 9 ਰਾਉਂਡ ਮਿਲਿਆ।
ਤੇ ਜਿਹੜੀ ਹੁਣ ਇਸ ਮੌਕੇ ਜਿਹੜੀ ਘਟਨਾ ਨੂੰ ਕਾਰਨ ਕੀ ਸੀ, ਕਾਰਨ ਕੀ ਇਹਦੇ ਮਗਰ ਦੱਸਿਆ ਜਾ ਰਿਹਾ?
ਕਾਰਨ ਕਿ ਜਿਹੜਾ ਸੀ ਸਾਬਕਾ ਫੌਜੀ ਸਾਡੀ ਭਤੀਜੀ ਦਾ ਪਹਿਲਾਂ ਦੀ ਵਿਆਹ ਹੋਇਆ ਸੀ।
ਜੀ ਜੀ।
ਵਿਆਹ ਤੋਂ ਇਹਨਾਂ ਦਾ ਅਣਬਣ ਹੋ ਗਈ ਸੀ।
ਕਿਹੜੇ ਸੰਨ ਚ ਵਿਆਹ ਹੋਇਆ ਸੀ ਇਹਨਾਂ ਦਾ?
ਇਹ ਸਾਲ 17 ਚ ਵਿਆਹ ਹੋਇਆ ਜੀ।
ਜੀ ਜੀ।
ਹਾਂਜੀ, ਤੇ ਇਹਦੀ ਉਹਨਾਂ ਨਾਲ ਅਣਬਣ ਚੱਲਦੀ ਸੀ। ਇਹਨਾਂ ਕੋਰਟ ਕੇਸ ਕੀਤਾ ਖਰਾਬੇ ਦਾ, ਉਹਦੇ ਖਰਚੇ ਦਾ।
ਜੀ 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 ਜੀ।
ਇਹ ਕਹਿੰਦੇ ਕੋਰਟ 'ਚ ਕਿਹਾ ਵੀ ਨਾ ਮੈਂ ਖਰਚਾ ਦੇਣਾ ਤੇ ਨਾ ਮੈਂ ਤੁਹਾਨੂੰ ਰੱਖਣਾ, ਜੋ ਮਰਜ਼ੀ ਕਰੋ।
ਜੀ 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 ਜੀ।
ਇਹ ਧਮਕੀ ਦਿੰਦਾ ਇਹਨਾਂ ਨੂੰ ਕਿ ਤੁਹਾਨੂੰ ਮੈਂ ਛੱਡਣਾ ਨਹੀਂ, ਤੁਹਾਨੂੰ ਮਾਰ ਦੇਣਾ, ਇਹ ਕਰ ਦੇਣਾ।
ਇਹ ਦੋਨੇ ਮਾਵਾਂ ਧੀਆਂ ਜਿਹੜੇ ਘਰ ਵਿੱਚ ਇਕੱਲੀਆਂ ਸੀ ਰਾਤ?
ਇਹ ਕੱਲੀਆਂ ਰਾਤ ਸੀ, ਕੱਲੀਆਂ ਰਹਿੰਦੀਆਂ। ਹਾਂਜੀ, ਕੱਲੀਆਂ ਰਹਿੰਦੀਆਂ ਸੀ।
ਅੱਛਾ ਜੀ। ਬਾਕੀ ਪਰਿਵਾਰਕ ਮੈਂਬਰ ਜਿਹੜੇ ਆ?
ਬਾਕੀ ਪਰਿਵਾਰ ਵਿੱਚ ਜੋ ਬਾਕੀ ਇੱਕ ਇਹਨਾਂ ਡੈਡੀ ਸੀਗਾ ਇੰਸਪੈਕਟਰ ਪੁਲਿਸ ਵਿੱਚ, ਉਹ 2008 ਡੈਥ ਹੋ ਗਈ।
ਜੀ ਜੀ ਜੀ
ਉਹਦੇ ਪ੍ਰਾਇਓਰਟੀ ਬੇਸ ਇਹਨਾਂ ਦੇ ਬੇਟੇ ਨੂੰ ਨੌਕਰੀ ਮਿਲੀ ਸੀ। ਉਹ ਕਾਊਂਟਰ ਇੰਟੈਲੀਜੈਂਸ ਸੀ ਜੀ।
ਜੀ ਜੀ ਜੀ।
ਉਹਦੀ ਮਤਲਬ ਉਹਦੀ ਅੱਜ ਤੋਂ 3 ਸਾਲ ਪਹਿਲਾਂ ਉਹਦੀ ਡੈਥ ਹੋ ਗਈ।
ਅੱਛਾ ਜੀ, ਬਹੁਤ ਹੀ
ਹਾਂ, ਉਹ ਐਕਸੀਡੈਂਟ ਦਾ ਡੈਥ ਹੋ ਗਈ। ਹਾਂਜੀ, ਉਹਦੇ ਪ੍ਰਾਇਓਰਟੀ ਬੇਸ ਦੀ ਮਤਲਬ ਇਹਨਾਂ ਦੀ ਨੂੰਹ ਨੌਕਰੀ ਮਿਲੀ ਸਾਡੀ ਭਰਜਾਈ ਨੂੰ, ਨੂੰਹ ਨੌਕਰੀ ਮਿਲੀ।
ਅੱਛਾ ਜੀ।
ਹਾਂਜੀ, ਨੌਕਰੀ ਕਰਦੇ, ਪਰ ਹੁਣ ਅੱਜ ਕੱਲ੍ਹ ਉਹਨਾਂ ਦੀ ਉਹ ਇਹੋ ਜਿਹੀ ਬੋਲ ਚਾਲ ਨਹੀਂ ਕੋਈ ਲੱਗਦਾ।
ਜਿਹੜੇ ਨੌ ਨੌਕਰੀ ਕਰਦੇ ਉਹਨਾਂ ਨੇ, ਤੇ ਪੁਲਿਸ ਮੌਕੇ ਤੇ ਪਹੁੰਚੀ ਹੈ ਜੀ?
ਪੁਲਿਸ ਮੌਕੇ ਤੇ ਪਹੁੰਚੀ ਆ, ਸੱਚ ਨੂੰ ਫੋਨ ਕੀਤਾ, ਪੁਲਿਸ ਥੋੜ੍ਹੇ ਚਿਰ ਬਾਅਦ ਪੁਲਿਸ ਆ ਗਈ।
ਠੀਕ ਹੈ ਜੀ।
ਹਾਂਜੀ,
ਤੇ ਹੁਣ ਜਿਹੜੇ ਡੈਡ ਬੋਡੀ ਨੇ ਇਸ ਮੌਕੇ ਕਿੱਥੇ ਆ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਕੇ ਪੋਸਟਮਾਰਟਮ ਲਈ।
ਜੀ।
ਹਾਂਜੀ,
ਦੱਸਿਆ ਜਾ ਰਿਹਾ ਵੀ ਉਹਨੂੰ ਆਪਣੇ ਆਪ ਨੂੰ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਆਤਮ ਹੱਤਿਆ ਵੀ ਕਰ ਲਈ ਹੈ।
ਉਹ ਪੁਲਿਸ ਨੂੰ ਬੰਦਾ ਸੁਣਿਆ ਵੀ ਉਹਨਾਂ ਆਪਣੇ ਆਪ ਪਹਿਲਾਂ ਉਹਨੂੰ ਰਾਉਂਡ ਅਪ ਕੀਤਾ ਸੀ। ਉਹ ਆਪਣੇ ਗੁਰਦਾਸਪੁਰ ਜਿਹੜਾ ਉਹਦਾ ਘਰ ਸੀ ਉਹਦੇ ਵਿੱਚ ਵੜਿਆ ਹੋਇਆ ਸੀ ਤੇ ਉਹਦੇ ਬਾਅਦ ਜਦੋਂ ਪੁਲਿਸ ਨੇ ਰਾਉਂਡ ਅਪ ਕੀਤਾ ਤੇ ਲੱਗਾ ਪਤਾ ਕਿ ਉਹਨੇ ਆਪਣੇ ਆਪ ਨੂੰ ਸੁਸਾਈਡ ਕਰ ਲਿਆ।
ਜੀ। ਕਿੱਥੋਂ ਦਾ ਰਹਿਣ ਵਾਲਾ ਸੀ ਇਹ ਜਿਹੜਾ?
ਇਹ ਡਾਲੀਆ ਰਮਜਾਨਪੁਰ ਪਿੰਡ ਆ ਜੀ, ਦੀਨਾਨਗਰ ਦੇ ਲਾਗੇ ਪੈਂਦਾ।
ਜੀ।
ਹਾਂ, ਇਹਦਾ ਰਮਜਾਨਪੁਰ ਪਿੰਡ ਹੀ, ਡਾਲੀਆ ਇੱਕ ਵੱਖਰਾ ਪਿੰਡ ਲੱਗ ਲੱਗਿਆ, ਉਹਦਾ ਡਾਲੀਆ ਰਮਜਾਨਪੁਰ ਵੱਜਦਾ, ਪਰ ਲੇਕਿਨ ਇਹਦਾ ਰਮਜਾਨਪੁਰ ਪਿੰਡ ਸੀ।
ਤੇ ਬੱਚਾ ਕੋਈ ਨਹੀਂ ਸੀ ਇਹਨਾਂ ਦਾ?
ਬੱਚਾ ਨਹੀਂ ਕੋਈ ਨਾ, ਪਹਿਲੇ ਦੇ ਵਿਆਹ 'ਚ ਬੱਚਾ ਇਹਦਾ ਕੋਈ ਨਾ ਹੋਣ।
ਅੱਛਾ ਜੀ।
ਹਾਂਜੀ,
ਕੀ ਮੰਗ ਕਰਦੇ ਹੋ ਹੁਣ ਪ੍ਰਸ਼ਾਸਨ ਕੋਲ?
ਪ੍ਰਸ਼ਾਸਨ ਕੋਲ ਇਹੋ ਮੰਗ ਕਰਦੇ ਹਾਂ ਜੀ, ਸਾਨੂੰ ਇਨਸਾਫ ਦਵਾਇਆ ਜਾਏ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਪਰ ਇਸ ਵੇਖੋ, ਇਹ ਸਰਕਾਰ ਦੇ ਮੌਕੇ ਹੁਣ ਕੀ ਬਣਦਾ ਪਿਆ। AK-47 ਕਿੱਦਾਂ ਚੁੱਕ ਕੇ ਲੈ ਗਿਆ ਇੱਕ ਬੰਦਾ, ਪੈਸਕੋ ਚੋਂ ਕਹਿੰਦੇ ਨੌਕਰੀ ਕਰਦਾ, ਜਿਹਨੂੰ ਚੁੱਕ ਕੇ ਚੋਰੀ ਚੁੱਕ ਕੇ ਲਿਆਂਦੀ ਹੈ।
ਅੱਛਾ, ਲਿਆਂਦੀ ਉੱਥੇ ਚੁੱਕ ਕੇ ਆ।
ਕਿ ਪੁਲਿਸ ਦੇ ਸੂਤਰਾਂ ਤੋਂ ਪਤਾ ਲੱਗਾ ਕਿ ਇਹਨੇ AK-47 ਕੱਲ੍ਹ ਦੀ 12 ਵਜੇ ਚੋਰੀ ਕੀਤੀ ਹੈ।
ਠੀਕ ਹੈ ਜੀ।
ਇੱਕ ਬੰਦਾ AK-47 ਲੈ ਕੇ ਘੁੰਮਣ ਡਿਆ, ਕਿੰਨਾ ਕੁ ਸਾਲ ਹੋਦਾ ਕੀ ਪ੍ਰਸ਼ਾਸਨ ਕੀ ਹੋਇਆ।
ਆਇਆ ਜਿਹੜਾ ਸੀਸੀਟੀਵੀ ਵਿੱਚ ਹੈ, ਇਕੱਲਾ ਹੀ ਆਇਆ ਜੀ?
ਇਹ ਕਹਿੰਦਾ ਆਇਆ ਸੀ, ਇਹ ਘਰ ਕੋਈ ਨਹੀਂ ਵੇਖਿਆ ਬਾਹਰ, ਕਿਤੇ ਵਿਆਹ ਕੋਈ ਮੋਹ ਕੋਈ ਕਨਵੇਂਸ ਕਰੀ ਹੋਈ ਬਾਹਰ ਬਾਹਰ ਦੂਰ ਹੀ, ਇੱਥੇ ਕੋਈ ਲੱਭਾ ਨਹੀਂ।
ਕਾਹਦੇ ਤੇ ਆਇਆ?
ਹਾਂਜੀ, ਸੀਸੀਟੀਵੀ ਕੈਮਰਾ ਨਹੀਂ।
ਇਹ ਸਨ ਮੇਰੇ ਨਾਲ ਪਰਿਵਾਰਕ ਮੈਂਬਰ ਜਿਨ੍ਹਾਂ ਵੱਲੋਂ ਸਾਰੀ ਇਹ ਕਹਾਣੀ ਦੱਸੀ ਗਈ ਹੈ ਵੀ ਇਹ ਇਕੱਲਾ ਜਿਹੜਾ ਆਇਆ ਵਾ ਸੀਸੀਟੀਵੀ ਵਿੱਚ ਜਿਹੜਾ ਇਕੱਲਾ ਹੀ ਆਇਆ ਔਰ ਇਕੱਲੇ ਨੇ ਆ ਕੇ ਜਿਹੜੀ ਆ AK-47 ਜਿਹੜਾ ਵਾ ਹਥਿਆਰ ਦੇ ਨਾਲ ਅੰਨ੍ਹੇ ਵਾਹ ਜਿਹੜੀ ਗੋਲੀ ਚਲਾਉਣੀ ਸ਼ੁਰੂ ਕਰ ਦਿੱਤੀ ਆ ਔਰ ਉਸ ਵੱਲੋਂ ਜਿਹੜੇ ਮੌਕੇ ਤੇ ਹੀ ਘਰ ਵਿੱਚ ਜਿਹੜੀ ਵਾਈਫ ਉਸ ਦੀ ਜਿਹਦੇ ਨਾਲ ਉਹਦਾ ਕੇਸ ਚੱਲਦਾ ਪਿਆ ਸੀ ਔਰ ਉਹਦੀ ਸੱਸ ਜਿਹੜੀ ਸੀ, ਦੋਨੇ ਮੌਜੂਦ ਸੀ, ਦੋਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ, ਕਿਉਂਕਿ ਜਿਹੜੇ ਉਸ ਦੇ ਜਿਹੜੇ ਬਾਕੀ ਪਰਿਵਾਰ ਮੈਂਬਰ ਸੀ, ਉਹ ਜੋ ਲੜਕੀ ਦੀ ਜਿਸ ਨਾਲ ਦੀ ਸ਼ਾਦੀ ਹੋਈ ਸੀ ਉਸ ਦਾ ਪਰਿਵਾਰ ਜਿਹੜਾ ਪਿਤਾ ਸੀ ਉਸ ਦੀ ਪਹਿਲਾਂ ਹੀ ਮੌਤ ਹੋ ਚੁੱਕੀ ਸੀ ਅਤੇ ਭਰਾ ਜਿਹੜਾ ਉਸ ਦੀ ਵੀ ਮੌਤ ਹੋ ਚੁੱਕੀ ਸੀ ਅਤੇ ਦੋਨੇ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਸੀ ਅਤੇ ਇਹਨਾਂ ਦਾ ਬੱਚਾ ਕੋਈ ਨਹੀਂ ਸੀ। ਮੈਂ ਕੈਮਰਾਮੈਨ ਨੂੰ ਕਹਿੰਦਾ ਪਹਿਲਾਂ ਬਿਲਕੁਲ ਤਸਵੀਰਾਂ ਵਿਖਾਈਆਂ ਜਾਣ। ਇਸ ਮੌਕੇ ਬਿਲਕੁਲ ਅਸੀਂ ਘਰ ਵਿੱਚ ਮੌਜੂਦ ਹਾਂ। ਦੇਖਿਆ ਜਾਵੇ ਤਾਂ ਘਰ ਵਿੱਚ ਜਿਹੜਾ ਵਾ ਕਾਫੀ ਕਾਫੀ ਜਿਹੜੀ ਆ ਜਦੋਂ ਦਹਿ ਤਹਿ ਕਰਕੇ ਉਹਨਾਂ ਵੱਲੋਂ ਜਿਹੜਾ ਦਰਵਾਜ਼ਾ ਤੋੜ ਕੇ ਜਿਹੜਾ ਬਾਹਰ ਕੱਢਿਆ ਗਿਆ ਔਰ ਕਰੀਬ ਜਿਹੜੇ ਆ 8 ਤੋਂ 9 ਰਾਉਂਡ ਜਿਹੜੇ ਦੱਸੇ ਜਾ ਰਹੇ ਆ ਵੀ 8 ਤੋਂ 9 ਰਾਉਂਡ ਜਿਹੜੇ ਆ ਉਸ ਵੱਲੋਂ ਚਲਾਏ ਗਏ AK-47 ਦੇ, ਔਰ ਜਿਹੜੇ ਇੱਕ ਰਾਉਂਡ ਜਿਹੜਾ ਵਾ ਬਿਲਕੁਲ ਖਾਲੀ ਮਿਲਿਆ ਔਰ ਬਾਕੀ ਰਾਉਂਡ ਜਿਹੜੇ ਆ ਉਸ ਵੱਲੋਂ ਚਲਾ ਕੇ ਉਹਨਾਂ ਨੂੰ ਮੌਤ ਦੇ ਘਾਟ ਉਤਾਰਿਆ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਆ ਉਸ ਦਾ ਰੋ ਰੋ ਕੇ ਬੁਰਾ ਹਾਲ ਆ ਔਰ ਪਰਿਵਾਰਕ ਮੈਂਬਰ ਵੱਲੋਂ ਜਿਹੜਾ ਇਹੋ ਦੱਸਿਆ ਜਾ ਰਿਹਾ ਕਿ ਇਹ ਬਹੁਤ ਵੱਡੀ ਦੁਖਦਾਈ ਘਟਨਾ, ਕਿ ਉਸ ਵੱਲੋਂ ਜਿਹੜਾ ਹਥਿਆਰ ਆ ਉਹ ਵੀ ਕਿਤੋਂ ਜਿਹੜਾ ਜੇਲ੍ਹ ਵਿੱਚ ਨੌਕਰੀ ਕਰਦਾ ਸੀ ਉੱਥੋਂ ਕੱਲ ਦਾ 12 ਵਜੇ ਦਾ ਚੋਰੀ ਕੀਤਾ ਹੋਇਆ ਸੀ ਔਰ ਉਸ ਵੱਲੋਂ ਜਿਹੜਾ ਹਥਿਆਰ ਜਿਹੜਾ ਚੋਰੀ ਕਰਨ ਤੋਂ ਬਾਅਦ ਅੱਜ ਆ ਕੇ ਫਿਰ 3:15 ਵਜੇ ਤੜਕਸਾਰ ਜਿਹੜੀ ਆ ਅੰਨ੍ਹੇਵਾਹ ਗੋਲੀ ਕਰਕੇ ਜਿਹੜੇ ਪਰਿਵਾਰਕ ਮੈਂਬਰ ਦੋ ਸੀ ਘਰ ਉਹਨਾਂ ਨੂੰ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਇਸ ਮੌਕੇ ਜਿਹੜਾ ਪਰਿਵਾਰਕ ਮੈਂਬਰ ਨੇ ਘਰ ਵਿੱਚ ਰੋ ਰੋ ਕੇ ਬੁਰਾ ਹਾਲ ਆ। ਪਰਿਵਾਰਕ ਮੈਂਬਰਾਂ ਦੇ ਇਹੋ ਕਹਿਣਾ ਕਿ ਸਾਨੂੰ ਜਿਹੜਾ ਇਨਸਾਫ ਚਾਹੀਦਾ, ਪਰ ਦੂਜੇ ਪਾਸੇ ਇਹ ਵੀ ਦੱਸਿਆ ਜਾ ਰਿਹਾ ਕਿ ਉਸ ਵੱਲੋਂ ਆਪ ਵੀ ਜਿਹੜੀ ਆ ਗੋਲੀ ਮਾਰ ਕੇ ਆਪਣੀ ਆਤਮ ਹੱਤਿਆ ਕਰ ਲਈ ਆ। ਔਰ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਕੀ ਕਹਿੰਦੇ ਨੇ ਇਸ ਮੌਕੇ ਪੁਲਿਸ ਦੇ ਉੱਚ ਅਧਿਕਾਰੀ। ਕੈਮਰਾਮੈਨ ਰਾਜਨ ਦੇ ਨਾਲ ਹਰਜਿੰਦਰ ਸਿੰਘ ਗੁਰਾਇਆ, Jagbani ਪੰਜਾਬ ਕੇਸਰੀ ਟੀਵੀ, ਪਿੰਡ ਖੁੱਥੀ, ਗੁਰਦਾਸਪੁਰ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Jagbani ਪੰਜਾਬ ਕੇਸਰੀ ਟੀਵੀ, ਮੈਂ ਹਰਜਿੰਦਰ ਸਿੰਘ ਗੁਰਾਇਆ। ਜਿੱਥੇ ਅੱਜ ਸਵੇਰੇ ਦਿਨ ਚੜ੍ਹਦਿਆਂ ਹੀ ਇੱਕ ਬੜੀ ਦੁਖਦਾਈ ਖਬਰ ਗੁਰਦਾਸਪੁਰ ਜ਼ਿਲ੍ਹੇ ਦਾ ਵਿਧਾਨ ਸਭਾ ਹਲਕਾ ਦੀਨਾਨਗਰ ਅਧੀਨ ਪੈਂਦੇ ਪਿੰਡ ਖੁੱਥੀ ਵਿਖੇ ਵਾਪਰੀ ਆ। ਜਾਣਕਾਰੀ ਅਨੁਸਾਰ ਪਿਛਲੇ ਕਰੀਬ ਲੰਮੇ ਸਮੇਂ ਤੋਂ ਇੱਕ ਪਰਿਵਾਰ ਦਾ ਆਪਸ ਵਿੱਚ ਜਿਹੜਾ ਸੀ ਇੱਕ ਮੀਆਂ ਬੀਵੀ ਦਾ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀ ਔਰ ਜਿਹੜੀ ਲੜਕੀ ਸੀ ਉਹ ਆਪਣੇ ਮਾਪਿਓ ਕੋਲ ਪਿੰਡ ਖੁੱਥੀ ਵਿਖੇ ਰਹਿ ਰਹੀ ਸੀ ਔਰ ਸਵੇਰੇ ਇੱਕ ਸਾਬਕਾ ਫੌਜੀ ਜੋ ਬਾਅਦ ਵਿੱਚ ਪੈਸਕੋ ਜੇਲ੍ਹ ਵਿੱਚ ਨੌਕਰੀ ਕਰਦਾ ਸੀ, ਉਸ ਵੱਲੋਂ ਸਵੇਰੇ ਕਰੀਬ 3:15 ਵਜੇ ਆ ਕੇ ਪਿੰਡ ਖੁੱਥੀ ਵਿਖੇ ਜਿਹੜੀ ਆਪਣੀ ਵਾਈਫ ਔਰ ਆਪਣੀ ਸੱਸ ਨੂੰ ਜਿਹੜੇ ਆ ਗੋਲੀਆਂ ਮਾਰ ਕੇ ਉਹਨਾਂ ਦੋਨਾਂ ਦਾ ਜਿਹੜਾ ਕਤਲ ਕਰ ਦਿੱਤਾ ਗਿਆ ਹੈ। ਜਾਣਕਾਰੀ ਅਨੁਸਾਰ ਪਿਛਲੇ ਲੰਮੇ ਸਮੇਂ ਤੋਂ ਉਹਨਾਂ ਦਾ ਆਪਸ ਵਿੱਚ ਜਿਹੜਾ ਲੜਾਈ ਝਗੜਾ ਚੱਲਦਾ ਸੀ ਔਰ ਲੜਕੀ ਜਿਹੜੀ ਆਪਣੇ ਮਾਪਿਓ ਕੋਲ ਰਹਿ ਰਹੀ ਸੀ ਔਰ ਦੋਨੇ ਹੀ ਮਾਵਾਂ ਧੀਆਂ ਜਿਹੜੀਆਂ ਘਰ ਵਿੱਚ ਰਹਿੰਦੀਆਂ ਹੋਈਆਂ ਸੀ ਔਰ ਸਵੇਰੇ ਉਹਨੂੰ ਤੜਕੇ ਸਾਰ 3:15 ਵਜੇ ਆ ਕੇ ਜਿਹੜੇ ਆ ਅੰਨੇ ਵਾਂਗ ਗੋਲੀਆਂ ਚਲਾ ਕੇ ਦੋਨਾਂ ਦਾ ਹੀ ਕਤਲ ਕਰ ਦਿੱਤਾ ਗਿਆ ਹੈ। ਉਧਰ ਭਰੋਸੇਯੋਗ ਸੂਤਰਾਂ ਤੋਂ ਇਹ ਵੀ ਜਾਣਕਾਰੀ ਮਿਲੀ ਹੈ ਕਿ ਕਤਲ ਕਰਨ ਤੋਂ ਬਾਅਦ ਜਿਹੜਾ ਗੁਰਦਾਸਪੁਰ ਵਿਖੇ ਜਿਹੜਾ ਸਾਬਕਾ ਫੌਜੀ ਸੀ ਉਹ ਫਰਾਰ ਹੋ ਗਿਆ ਔਰ ਉਸ ਵੱਲੋਂ ਆਪਣੇ ਵੀ ਗੋਲੀ ਮਾਰ ਕੇ ਜਿਹੜੀ ਆਪਣੀ ਵੀ ਹੱਤਿਆ ਕਰ ਲਈ ਗਈ ਆ। ਔਰ ਇਸ ਮੌਕੇ ਅਸੀਂ ਮੌਜੂਦ ਹਾਂ ਪਿੰਡ ਕੁੱਥੀ ਵਿਖੇ, ਜਿੱਥੇ ਪਰਿਵਾਰ ਵੱਲੋਂ ਰੋ ਰੋ ਕੇ ਪਰਿਵਾਰ ਦਾ ਬੁਰਾ ਹਾਲ ਹੋਇਆ ਪਿਆ ਹੈ ਔਰ ਪਰਿਵਾਰ ਵੱਲੋਂ ਇਹ ਦੱਸਿਆ ਜਾ ਰਿਹਾ ਹੈ ਕਿ ਉਸ ਵੱਲੋਂ ਜਿਹੜੇ ਆ ਅੰਧੇ ਧੂੜ ਆ ਕੇ ਜਿਹੜੀਆਂ ਗੋਲੀਆਂ ਚਲਾ ਦਿੱਤੀਆਂ ਗਈਆਂ। ਮੈਂ ਕੈਮਰਾਮੈਨ ਕਹਿੰਦਾ ਨਿਸ਼ਾਨ ਵੀ ਦੱਸੇ ਜਾਣ, ਜਿੱਥੇ ਪੁਲਿਸ ਵੱਲੋਂ ਆ ਕੇ ਮੌਕੇ ਦੇ ਸਾਰੇ ਗੋਲੀਆਂ ਦੇ ਨਿਸ਼ਾਨ ਜਿਹੜੇ ਪਏ ਆ, ਉਸ ਵੱਲੋਂ ਜਿਹੜੀ ਆ ਵਾਰਦਾਤ ਜਿਹੜੀ ਕਾਫੀ ਵੱਡੀ ਦਿੱਤੀ ਗਈ ਆ, ਵਾਰਦਾਤ ਨੂੰ ਕਾਫੀ ਵੱਡਾ ਅੰਜਾਮ ਦਿੱਤਾ ਗਿਆ ਹੈ ਔਰ ਅੰਦਰ ਵੇਖਿਆ ਜਾਵੇ ਤਾਂ ਕਾਫੀ ਜਿਹੜਾ ਖੂਨ ਖਰਾਬਾ ਹੋਇਆ ਪਿਆ ਹੈ। ਇਸ ਮੌਕੇ ਮੇਰੇ ਨਾਲ ਪਰਿਵਾਰਕ ਮੈਂਬਰ ਮੌਜੂਦ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਵੀ ਕੀ ਸਾਰੀ ਘਟਨਾ ਔਰ ਕਿਵੇਂ, ਕਿੰਨੇ ਵਜੇ ਵਾਪਰੀ? ਹਾਂਜੀ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ।
ਕੀ ਸਾਰੀ ਇਹ ਘਟਨਾ ਵਾਪਰੀ ਹੈ ਜੀ?
ਇਹ ਵਾਪਰੀ ਹੈ ਸੁਬਾਹ ਦੀ ਗੱਲ ਹੈ ਜੀ, ਦੇਖੋ 3:25 ਦਾ 26 ਮਿੰਟ ਦਾ ਟਾਈਮ ਸੀਗਾ।
ਜੀ।
ਹੈ ਕਿ ਨਹੀਂ? ਉਦੋਂ ਫਾਇਰ ਦੀ ਆਵਾਜ਼ ਆਈ ਹੈ।
ਜੀ।
ਜਿਹੜੇ ਲਾਗੇ ਮੇਰਾ ਘਰ 200-250 ਮੀਟਰ ਦੂਰ ਆ।
ਜੀ।
ਜਿਹੜੇ ਲਾਗੇ ਗੁਆਂਢੀ ਉਹ ਇਕੱਠੇ ਹੋ ਗਏ ਸਾਰੇ।
ਜੀ।
ਗੱਲ ਕਿੱਥੋਂ ਆਈ ਆ? ਜਿਹੜਾ ਬੰਦਾ ਗੋਲੀ ਚਲਾਉਣ ਵਾਲਾ ਸੀ ਉਹ ਫਰਾਰ ਦੇ ਵਿੱਚੋਂ ਹੈ।
ਜੀ।
ਫਰਾਰ ਉਹ ਚਲ ਗਿਆ ਇੱਥੋਂ। ਜਦੋਂ ਅਸੀਂ ਆਣ ਕੇ ਵੇਖਿਆ, ਅੰਦਰੋਂ ਗੇਟ ਬੰਦ ਸੀਗਾ।
ਅੱਛਾ ਜੀ।
ਅਸੀਂ ਆਪਣੀ ਭਰਜਾਈ ਜੀ ਨੂੰ, ਆਪਣੀ ਭਤੀਜੀ ਨੂੰ ਆਵਾਜ਼ਾਂ ਮਾਰੀਆਂ ਨੇ।
ਜੀ, ਜੀ।
ਉਹਨਾਂ ਨਾਲ ਲੈ ਕੇ ਆਵਾਜ਼ਾਂ ਮਾਰੀਆਂ, ਉਹ ਕੋਈ ਨਹੀਂ ਬੋਲਿਆ।
ਜੀ।
ਅੰਦਰ ਸੁੰਨ ਸਾਨੀ ਐਨ ਚੁੱਪਚਾਪ ਹੀ।
ਜੀ।
ਬੜਾ ਜ਼ੋਰ ਲਾਇਆ, ਫਿਰ ਸਰਪੰਚ ਨਾਲ ਗੱਲਬਾਤ ਕੀਤੀ ਵੀ ਪੁਲਿਸ ਨੂੰ ਫੋਨ ਕਰੋ, ਅਸੀਂ ਗੇਟ ਖੋਲੀਏ।
ਜੀ।
ਉਹਨਾਂ ਕਿਹਾ ਵੀ ਤੂੰ ਦਰਵਾਜ਼ਾ ਖੋਲੋ।
ਜੀ।
ਅਸੀਂ ਘਰ ਬਾਹਰੋਂ ਪੌੜੀ ਲਿਆ ਕੇ ਕੰਧ ਟੱਪ ਕੇ ਅੰਦਰੋਂ ਗੇਟ ਦਾ ਜਿੰਦਾ ਤੋੜਿਆ।
ਜੀ।
ਜਿੰਦਾ ਤੋੜ ਕੇ ਅੰਦਰ ਆਏ, ਜਦੋਂ ਦਰਵਾਜ਼ੇ ਥਾਣੀ ਆਏ ਆ, ਲੋਬੀ ਦੇ ਬੂਹੇ ਸਾਹਮਣੇ ਜਦੋਂ ਵੇਖਿਆ ਤਾਂ ਉਹਨਾਂ ਦੋਵਾਂ ਡੈੱਡ ਬੋਡੀਆਂ ਖੂਨ ਲੱਥਪੱਥ ਪਈਆਂ।
ਜੀ।